Kisan veer channel ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਹੀ ਬਹੁਤ ਸਵਾਗਤ। ਉਮੀਦ ਕਰਦਾ ਹਾਂ ਕਿ ਤੁਸੀਂ ਘਰ ਪਰਿਵਾਰਾਂ ਦੇ ਵਿੱਚ ਠੀਕ ਠਾਕ ਹੋਵੋਗੇ। ਇਸ ਵੇਲੇ ਜਿਹੜਾ ਜੀਰੀ ਦੀ ਲਵਾਈ ਜ਼ੋਰਾਂ ਤੇ ਹੈ ਪੰਜਾਬ ਦੇ ਵਿੱਚ, ਤੇ ਅੱਜ ਅਸੀਂ ਕਿਸਾਨਾਂ ਦੇ ਨਾਲ ਜੁੜੀ ਹੋਈ ਬਹੁਤ ਵੱਡੀ ਜਾਣਕਾਰੀ ਤੁਹਾਡੇ ਨਾਲ ਅਸੀਂ ਸਾਂਝੀ ਕਰਨ ਲੱਗੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਬੱਕਰੀਆਂ ਦੀ ਮੰਡੀ ਤੁੰਗਵਾਲੀ ਸੀ, ਉਹ ਬੰਦ ਹੋ ਚੁੱਕੀ ਹੈ, ਪ੍ਰਸ਼ਾਸਨ ਨੇ ਉਹਨੂੰ ਬੰਦ ਕਰਵਾ ਦਿੱਤਾ ਹੈ। ਪਰ ਅੱਜ ਅਸੀਂ ਇੱਕ ਅਜਿਹੀ ਤੁਹਾਡੇ ਨਾਲ ਇੱਕ ਸਟੋਰੀ ਸਾਂਝੀ ਕਰਨ ਲੱਗੇ ਹਾਂ। ਆਜੜੀਆਂ ਦੇ ਬਾਅਦ, ਜਿਹੜੇ ਬੱਕਰੀਆਂ ਰੱਖਣ ਵਾਲਿਆਂ ਤੋਂ ਬਾਅਦ ਜ਼ਿਮੀਂਦਾਰ ਕਿਸਾਨ ਪਰਿਵਾਰਾਂ 'ਚ ਵਧਿਆ ਬੱਕਰੀਆਂ ਪਾਲਣ ਦਾ ਰੁਝਾਨ, ਸਹਾਇਕ ਧੰਦੇ ਵਜੋਂ ਲਾਭ ਲੈਣ ਲਈ ਪਾਲ ਰਹੇ ਨੇ ਬੱਕਰੇ ਬੱਕਰੀਆਂ। ਜਿਹੜੇ ਅੱਗੇ ਚਰਵਾਹੇ ਹੁੰਦੇ ਸੀ, ਜਿਹੜੇ ਲੋਅਰ ਕਲਾਸ ਪਰਿਵਾਰ ਹੁੰਦੇ ਸੀ, ਉਹ ਬੱਕਰੀਆਂ ਚਾਰਦੇ ਸੀ ਤੇ ਬੱਕਰੀਆਂ ਖਰੀਦਦੇ ਵੇਚਦੇ ਸੀ, ਚਾਹੇ ਇਹ ਕਹਿ ਲਓ ਕਿ ਅੱਗੇ ਉਹ ਬੱਕਰੀਆਂ ਨੂੰ ਵੇਚਣ ਦਾ ਕੰਮ ਕਰਦੇ ਸੀ ਤੇ ਉਹ ਤੋਂ ਆਪਣਾ ਉਹ ਪਰਿਵਾਰ ਆਪਣੀ ਸਾਰੀ ਜੀਵਿਕਾ ਚਲਾਉਂਦੇ ਸੀ। ਹੁਣ ਇਹਦਾ ਜਿਹੜਾ ਰੁਝਾਨ ਹੈਗਾ ਗਾ, ਜ਼ਿਮੀਂਦਾਰ ਕਿਸਾਨ ਨੇ ਜਿਹੜੇ, ਕਿਸਾਨਾਂ ਦੇ ਵਿੱਚ ਵੀ ਇਹਦਾ ਰੁਝਾਨ ਆ, ਜਿਹੜਾ ਬੱਕਰੀ ਪਾਲਣ ਦਾ ਰੁਝਾਨ ਆ, ਸਹਾਇਕ ਧੰਦੇ ਵਜੋਂ ਲਾਭ ਲੈਣ ਲਈ ਇਹਨਾਂ ਨੇ ਵੀ ਬੱਕਰੀਆਂ ਪਾਲਣੀਆਂ ਸ਼ੁਰੂ ਕਰ ਦਿੱਤੀਆਂ ਨੇ। ਜੇਕਰ ਤੁਸੀਂ ਸਾਡੇ kisan veer channel ਦੇ ਨਾਲ ਨਵੇਂ ਜੁੜੇ ਹੋ ਤਾਂ ਸਾਡੇ ਤੁਸੀਂ kisan veer channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਅੱਜ ਅਸੀਂ ਇਸ ਲੇਖ ਦੇ ਜ਼ਰੀਏ ਤੁਹਾਨੂੰ ਨਵੀਂ ਜਾਣਕਾਰੀ, ਅਸੀਂ ਕਰੰਟ ਅੱਜ ਜਾਣਕਾਰੀ ਤੁਹਾਨੂੰ ਦੱਸਣ ਲੱਗੇ ਹਾਂ ਕਿ ਅੱਗੇ ਬੱਕਰੀ ਪਾਲਣ ਦਾ ਕਿੱਤਾ ਕੁਛ ਪਿਤਾ ਪੁਰਖੀ ਹੁੰਦਾ ਸੀ ਤੇ ਹੁਣ ਅੱਜ ਕੱਲ੍ਹ ਇਹ ਕਿੱਤਾ ਕਿਸਾਨ ਭਰਾ ਨੇ, ਜਿਹੜੇ ਛੋਟੇ ਜ਼ਿਮੀਂਦਾਰ ਕਿਸਾਨ ਭਰਾ ਨੇ, ਉਹਨਾਂ ਨੇ ਵੀ ਕਰਨਾ ਇਹਨੂੰ ਸ਼ੁਰੂ ਕਰ ਦਿੱਤਾ ਸਹਾਇਕ ਧੰਦੇ ਦੇ ਵਜੋਂ। ਪੰਜਾਬ 'ਚ ਪਿਛਲੇ ਕੁਝ ਸਾਲਾਂ ਅੰਦਰ ਬੱਕਰੀਆਂ ਪਾਲਣ ਦਾ ਰੁਝਾਨ ਵਧਿਆ ਹੈ। ਇਸ ਦੇ ਨਾਲ ਹੋਏ ਸਰਵੇ ਦੌਰਾਨ ਬੱਕਰੀਆਂ ਦੀ ਗਿਣਤੀ ਵੀ ਵਧੀ ਹੈ, ਕਿਉਂਕਿ ਆਜੜੀਆਂ ਤੋਂ ਬਾਅਦ ਹੁਣ ਜ਼ਿਮੀਂਦਾਰ ਕਿਸਾਨ ਪਰਿਵਾਰ ਵੀ ਛੋਟੇ-ਛੋਟੇ ਫਾਰਮ ਪਾ ਕੇ ਘਰਾਂ 'ਚ ਬੱਕਰੀਆਂ ਪਾਲ ਰਹੇ ਹਨ। ਬੱਕਰੀਆਂ ਚਰਾਉਣ ਦਾ ਕੰਮ ਕਰਦੇ ਆਜੜੀਆਂ ਕੋਲ ਵੀ ਜ਼ਿਆਦਾ ਗਿਣਤੀ 'ਚ ਬੱਕਰੀਆਂ ਨਹੀਂ ਹਨ, ਪਰ ਜੋ ਘਰਾਂ 'ਚ ਬੱਕਰੀਆਂ ਜ਼ਿਆਦਾ ਹਨ, ਵੱਡੇ ਪੱਧਰ ਤੇ ਪੰਜਾਬ 'ਚ ਬੱਕਰੀਆਂ ਦੀ ਗਿਣਤੀ ਵਧਾਉਣ ਦੀ ਗੱਲ ਸਾਹਮਣੇ ਆ ਰਹੀ ਹੈ। ਜ਼ਿਮੀਂਦਾਰ ਨੌਜਵਾਨ ਬੱਕਰੀ ਪਾਲਣ ਨੂੰ ਸਹਾਇਕ ਧੰਦੇ ਵਜੋਂ ਤੇ ਟ੍ਰੇਨਿੰਗ ਲੈ ਕੇ ਪੜ੍ਹੇ ਲਿਖੇ ਤਰੀਕੇ ਨਾਲ ਬੱਕਰੀ ਪਾਲਣ ਦਾ ਧੰਦਾ ਕਰ ਰਹੇ ਹਨ। ਤੇ ਅਸੀਂ ਅੱਜ ਗੱਲ ਕਰ ਰਹੇ ਹਾਂ ਨੰਗਲ ਖੁਰਦ ਦੇ ਕਿਸਾਨ ਦੀ। ਪਿੰਡ ਨੰਗਲ ਖੁਰਦ ਦੇ ਰਹਿਣ ਵਾਲੇ ਆਜੜੀ ਮੇਜਰ ਸਿੰਘ ਨੇ ਦੱਸਿਆ ਕਿ ਉਹਨਾਂ ਕੋਲ ਬੱਕਰੀਆਂ ਤੇ ਭੇਡਾਂ ਦੀ 90 ਦੇ ਕਰੀਬ ਗਿਣਤੀ ਹੈ। 90 ਜਾਨਵਰ ਨੇ ਉਹਨਾਂ ਦੇ ਕੋਲ, ਜਿਹਦੇ ਵਿੱਚ ਭੇਡਾਂ ਤੇ ਬੱਕਰੀਆਂ ਨੇ। ਉਹ ਬਚਪਨ ਤੋਂ ਹੀ ਬੱਕਰੀ ਪਾਲਣ ਦਾ ਕੰਮ ਕਰ ਰਹੇ ਹਨ। ਉਹ ਬੱਕਰੀਆਂ ਨੂੰ ਚਰਾਉਣ ਲਈ ਹਰ ਰੋਜ਼ ਖੇਤਾਂ 'ਚ ਜਾਂਦੇ ਹਨ।
ਤੇ ਇਸ ਦਾ ਦੁੱਧ ਵੀ ਸਿਹਤ ਲਈ। ਉਹਨਾਂ ਦੱਸਿਆ ਕਿ ਬੱਕਰੀਆਂ ਨੂੰ ਬਿਮਾਰੀਆਂ ਬਹੁਤ ਘੱਟ ਲੱਗਦੀ ਹੈ। ਮੇਜਰ ਸਿੰਘ ਜਿਹੜੇ ਨੰਗਲ ਖੁਰਦ ਦੇ ਨੇ, ਮਾਨਸਾ ਦੇ ਵਿੱਚ ਪੈਂਦਾ ਨੰਗਲ ਖੁਰਦ ਪਿੰਡ ਹੈ ਇਹ, ਤੇ ਉਹ ਦੱਸਦੇ ਆ ਕਿ ਉਹਨਾਂ ਦੱਸਿਆ ਕਿ ਬੱਕਰੀਆਂ ਨੂੰ ਬਿਮਾਰੀ ਬਹੁਤ ਘੱਟ ਲੱਗਦੀ ਹੈ ਤੇ ਇਸ ਦਾ ਦੁੱਧ ਵੀ ਸਿਹਤ ਲਈ ਬਹੁਤ ਲਾਹੇਵੰਦ ਹੁੰਦਾ ਹੈ। ਉਹਨਾਂ ਕਿਹਾ ਕਿ ਸਾਡੇ ਕੋਲ ਬੱਕਰੀਆਂ 'ਚ ਕੋਈ ਜ਼ਿਆਦਾ ਵਾਧਾ ਨਹੀਂ ਹੋਇਆ ਹੈ। ਬੱਕਰੀਆਂ ਤੇ ਭੇਡਾਂ ਦੀ ਗਿਣਤੀ ਤਕਰੀਬਨ 20 ਸਾਲਾਂ ਤੋਂ ਇੱਕੋ ਜਿਹੀ ਹੀ ਹੈ। ਜਿੰਨੀਆਂ ਵਧਦੀਆਂ ਹਨ, ਓਨੀਆਂ ਹੀ ਵਿਕ ਜਾਂਦੀਆਂ ਹਨ। ਕਹਿਣ ਦਾ ਭਾਵ ਕਿ ਉਹਨਾਂ ਦਾ ਜਿਹੜਾ ਬੈਲੈਂਸ ਆ, ਉਹ ਬਰਾਬਰ ਰਹਿੰਦਾ। ਉਹਨਾਂ ਦੱਸਿਆ ਕਿ ਜ਼ਿਆਦਾ ਦੁੱਧ ਬੱਕਰੀ ਤੇ ਬੱਚਿਆਂ ਲਈ ਹੀ ਛੱਡਿਆ ਜਾਂਦਾ ਹੈ। ਬੱਕਰੀ ਫਾਰਮ ਦਾ ਕੰਮ ਕਰਨ ਵਾਲੇ ਵੱਡੇ ਭੰਮੇ ਦੇ ਰਹਿਣ ਵਾਲੇ ਕਿਸਾਨ ਬਲਵਿੰਦਰ ਸਿੰਘ ਬਿੰਦਰ ਨੇ ਦੱਸਿਆ ਕਿ ਉਸ ਕੋਲ 20 ਬੱਕਰੀਆਂ ਹਨ। ਉਹਨਾਂ ਨੇ ਪੰਜ ਬੱਕਰੀਆਂ ਤੋਂ ਇਸ ਕੰਮ ਦੀ ਸ਼ੁਰੂਆਤ ਕੀਤੀ ਸੀ। ਉਹ ਪਿਛਲੇ 3 ਸਾਲ ਤੋਂ ਇਹ ਕੰਮ ਕਰ ਰਹੇ ਹਨ। ਉਹਨਾਂ ਦੱਸਿਆ ਕਿ ਪਹਿਲਾਂ ਸਾਡੇ ਕੋਲ ਮੱਝਾਂ ਹੀ ਸਨ, ਫਿਰ ਅਸੀਂ ਨਾਲ ਨਾਲ ਬੱਕਰੀ ਪਾਲਣ ਦਾ ਕੰਮ ਸ਼ੁਰੂ ਕਰ ਦਿੱਤਾ। ਮਾਲੋ ਕਾ ਫੱਤਾ ਮੰਡੀ 'ਚ ਬੱਕਰੀਆਂ ਵੇਚਦੇ ਹਾਂ ਤੇ ਚੰਗਾ ਮੁਨਾਫਾ ਮਿਲ ਜਾਂਦਾ ਹੈ। ਉਹਨਾਂ ਦੱਸਿਆ ਕਿ ਅਸੀਂ ਪੰਜ ਬੱਕਰੀਆਂ ਤੁੰਗਵਾਲੀ ਮੰਡੀ ਤੋਂ ਲਿਆਂਦੀਆਂ ਸਨ। ਹੁਣ ਸਾਡੀਆਂ ਬੱਕਰੀਆਂ ਖਰੀਦਣ ਵਾਲੇ ਲੋਕ ਘਰੋਂ ਹੀ ਲੈ ਜਾਂਦੇ ਹਨ। ਪਿੰਡ ਗੇਲੇ ਦੇ ਰਹਿਣ ਵਾਲੇ ਜਿਹੜੇ ਸਿਕੰਦਰ ਸਿੰਘ ਨੇ, ਉਹਨਾਂ ਨੇ ਦੱਸਿਆ ਕਿ ਬੱਕਰੀ ਪਾਲਣ ਦੀ ਸਿਖਲਾਈ ਲੈਣ ਤੋਂ ਬਾਅਦ ਹੀ ਬੱਕਰੀਆਂ ਘਰ 'ਚ ਰੱਖੀਆਂ ਹਨ। ਉਹਨਾਂ ਦੱਸਿਆ ਕਿ ਉਹ ਖੇਤੀ ਦੇ ਨਾਲ ਨਾਲ ਬੱਕਰੀਆਂ ਪਾਲਣ ਦਾ ਕੰਮ ਵੀ ਕਰਦੇ ਹਨ ਤੇ ਇਹ ਲਾਹੇਵੰਦ ਕੰਮ ਹੈ। ਦੋ ਬੱਕਰੀਆਂ ਲਿਆਂਦੀਆਂ ਸੀ ਤੇ ਹੁਣ ਇਹਨਾਂ ਦੀ ਸੰਖਿਆ 6 ਹੋ ਗਈ ਹੈ। ਉਹਨਾਂ ਦੱਸਿਆ ਕਿ ਇਸ ਸਾਲ ਇੱਕ ਸਾਲ 'ਚ ਦੋ ਵਾਰ ਬੱਚੇ ਦਿੰਦੀਆਂ ਹਨ। ਸਿਕੰਦਰ ਨੇ ਦੱਸਿਆ ਕਿ ਉਹਨਾਂ ਆਪਣੇ ਘਰ ਦੋ ਨਸਲ ਦੀਆਂ ਬੱਕਰੀਆਂ ਰੱਖੀਆਂ ਹਨ, ਜਿਨ੍ਹਾਂ 'ਚ ਬੀਟਲ ਤੇ ਬਰਬਰੀ। ਜ਼ਿਆਦਾਤਰ ਘਰਾਂ 'ਚ ਲੋਕ ਇਹੀ ਦੋ ਨਸਲ ਦੀਆਂ ਬੱਕਰੀਆਂ ਰੱਖਦੇ ਹਨ। ਟ੍ਰੇਨਿੰਗ ਦੇ ਵਿੱਚ ਸਿਖਾਇਆ ਗਿਆ ਸੀ ਕਿ ਬੱਕਰੀ ਦੀ ਜਿੰਨੀ ਸਾਫ਼ ਸਫਾਈ ਰਹੇਗੀ, ਉਨੀ ਹੀ ਬੱਕਰੀ ਤੰਦਰੁਸਤ ਹੋਵੇਗੀ। ਉਹਨਾਂ ਕਿਹਾ ਕਿ ਕੋਈ ਵੀ ਜ਼ਿਮੀਂਦਾਰ ਸਹਾਇਕ ਧੰਦੇ ਵਜੋਂ ਬੱਕਰੀਆਂ ਰੱਖ ਸਕਦਾ ਹੈ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਮੌਜੂਦਾ ਸਮੇਂ ਸੂਬੇ 'ਚ 4,47,000 ਬੱਕਰੀਆਂ ਦਾ ਅੰਕੜਾ ਸਾਹਮਣੇ ਆਇਆ ਹੈ, ਜਦੋਂ ਕਿ ਇਹ ਅੰਕੜਾ ਸਾਲ 2019 'ਚ 3,47,000 ਬੱਕਰੀਆਂ ਸਨ। ਡਿਪਟੀ ਡਾਇਰੈਕਟਰ ਡਾਕਟਰ ਰਵੀਕਾਂਤ ਨੇ ਸੰਪਰਕ ਕਰਨ ਤੇ ਦੱਸਿਆ ਕਿ ਪਿੰਡਾਂ 'ਚ ਕਿਸਾਨ ਪਰਿਵਾਰ ਵੱਲੋਂ ਦੁਧਾਰੂ ਪਸ਼ੂਆਂ ਦੇ ਨਾਲ ਨਾਲ ਬੱਕਰੀਆਂ ਨੂੰ ਵੀ ਪਾਲਣ ਦੀ ਰਵਾਇਤ ਚੱਲਦੀ ਹੈ। ਇੱਕ ਤਾਂ ਬੱਕਰੀ ਪਾਲਣ ਤੇ ਖਰਚਾ ਘੱਟ ਹੁੰਦਾ ਹੈ ਤੇ ਸਾਲ 'ਚ ਦੋ ਵਾਰ ਬੱਚੇ ਦੇਣ ਨਾਲ ਇਹਨਾਂ ਦੀ ਸੰਖਿਆ ਵੱਧਦੀ ਹੈ। ਇਹਨਾਂ ਨੂੰ ਸਹਾਇਕ ਧੰਦੇ ਦਾ ਰੂਪ ਅਪਣਾਉਣ 'ਚ ਕੋਈ ਵੱਖਰੀ ਖੁਰਾਕ ਅਤੇ ਸਾਂਭ ਸੰਭਾਲ ਦਾ ਖਰਚਾ ਨਹੀਂ ਕਰਨਾ ਪੈਂਦਾ।
ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਪ੍ਰਮੁੱਖ ਸਕੱਤਰ ਰਾਹੁਲ ਭੰਡਾਰੀ ਪਸ਼ੂ ਪਾਲਣ, ਮੱਛੀ ਪਾਲਣ ਤੇ ਡੇਅਰੀ ਵਿਭਾਗ ਦੀ ਅਗਵਾਈ ਵਿੱਚ ਕਿਸਾਨਾਂ ਦੀ ਆਮਦਨ ਵਿੱਚ ਵਾਧਾ ਕਰਨ ਦੇ ਮਕਸਦ ਨਾਲ ਧੰਦੇ ਨੂੰ ਵਪਾਰਕ ਪੱਧਰ ਤੇ ਅਪਣਾਉਣ ਲਈ ਪਹਿਲਾਂ ਹੀ ਯਤਨਸ਼ੀਲ ਹੈ। ਸੋ ਅੱਜ ਕੱਲ੍ਹ ਜਿਹੜੇ ਛੋਟੇ ਦਰਮਿਆਨੇ ਪਰਿਵਾਰ ਨੇ, ਕਿਸਾਨ ਨੇ, ਖੇਤੀਬਾੜੀ ਕਰਨ ਵਾਲੇ ਨੇ, ਅੱਗੇ ਤਾਂ ਪਹਿਲਾਂ ਜਿਹੜੇ ਪਿਤਾ ਪੁਰਖੀ ਕਿੱਤਾ ਕਰਦੇ ਸੀ ਉਹੀ ਸਿਰਫ ਬੱਕਰੀ ਪਾਲਣ ਦਾ ਕੰਮ ਕਰਦੇ ਸੀ, ਪਰ ਅੱਜ ਜਿਹੜੇ ਛੋਟੇ ਕਿਸਾਨ ਨੇ, ਦਰਮਿਆਨੇ ਮਿਡਲ ਕਲਾਸ ਪਰਿਵਾਰ ਨੇ ਕਿਸਾਨੀ ਦੇ ਨਾਲ ਜੁੜੇ, ਉਹ ਚਾਹੇ ਕੋਈ ਜੱਟ ਸਿੱਖ ਫੈਮਿਲੀ ਨਾਲ ਹੋਵੇ, ਚਾਹੇ ਕੋਈ ਹੋਰ ਅਦਰ ਕਾਸਟ ਹੋਵੇ, ਜਿਹੜੀਆਂ ਇਹਨਾਂ ਧੰਦਿਆਂ ਦੇ ਨਾਲ ਪਹਿਲਾਂ ਤੋਂ ਜੁੜੀਆਂ ਹੋਈਆਂ ਨੇ। ਪਰ ਅੱਜ ਕੱਲ੍ਹ ਜਿਹੜੇ ਛੋਟੇ ਦਰਮਿਆਨੇ ਜ਼ਿਮੀਂਦਾਰ ਆ, ਜਿਨ੍ਹਾਂ ਕੋਲ ਜ਼ਮੀਨ ਘੱਟ ਹੈ, ਉਹਨਾਂ ਲੋਕਾਂ ਨੇ ਵੀ ਅੱਜ ਇਸ ਬੱਕਰੀਆਂ ਪਾਲਣ ਦੇ ਕਿੱਤੇ ਨੂੰ ਸਹਾਇਕ ਧੰਦੇ ਵਜੋਂ ਅਪਣਾਉਣਾ ਸ਼ੁਰੂ ਕਰ ਦਿੱਤਾ ਹੈ, ਕਿਉਂਕਿ ਬੱਕਰੀ ਸਾਲ ਦੇ ਵਿੱਚ ਦੋ ਵਾਰ ਬੱਚੇ ਦਿੰਦੀ ਹੈ ਤੇ ਇਹਨਾਂ ਦਾ ਜਿਹੜਾ ਵਾਧਾ ਗਾ ਉਹ ਸਾਲ ਦਰ ਸਾਲ ਵਾਧਾ ਰਹਿੰਦਾ ਗਾ ਤੇ ਬੱਚਿਆਂ ਦੀ ਗਿਣਤੀ ਦੇ ਵਿੱਚ ਜਿੱਥੇ ਵਾਧਾ ਹੁੰਦਾ ਗਾ, ਜਿਵੇਂ ਜਿਵੇਂ ਸਾਲ ਗੁਜ਼ਰਦੇ ਜਾਂਦੇ ਆ ਉਵੇਂ ਉਵੇਂ ਹੀ ਇਹ ਬੱਕਰੀਆਂ ਦੀ ਗਿਣਤੀ ਹੈ ਜਿਹੜੀ ਉਹ ਵੱਧਦੀ ਜਾਂਦੀ ਹੈਗੀ ਹੈ। ਇਹਦੇ ਨਾਲ ਹੀ ਜਿਹੜੇ ਦਰਮਿਆਨੇ ਕਿਸਾਨ ਹੈਗੇ ਆ ਉਹਨਾਂ ਨੂੰ ਆਪਣਾ ਜਿਹੜਾ ਆਰਥਿਕ ਪੱਖ ਮਜ਼ਬੂਤ ਕਰਨ ਦੇ ਵਿੱਚ ਕਿਸੇ ਕਿਸਮ ਦੀ ਕੋਈ ਮੁਸ਼ਕਲ ਨਹੀਂ ਹੈ, ਕਿਉਂਕਿ ਇਹਨਾਂ ਵਾਸਤੇ ਕੋਈ ਬਹੁਤੀ ਤੁਹਾਨੂੰ ਸਾਂਭ ਸੰਭਾਲ ਜਾਂ ਕੋਈ ਸਪੈਸ਼ਲ ਖੁਰਾਕ ਦੀ ਜ਼ਿਆਦਾ ਲੋੜ ਨਹੀਂ ਪੈਂਦੀ, ਕਿਉਂਕਿ ਨਾਰਮਲ ਖਰਚੇ ਦੇ ਨਾਲ ਹੀ ਇਹ ਜਿਹੜੇ ਪਰਿਵਾਰ ਹੈਗੇ ਆ ਨਾਰਮਲ ਖਰਚੇ ਦੇ ਨਾਲ ਹੀ ਇਹਨਾਂ ਬੱਕਰੀਆਂ ਨੂੰ ਪਾਲਣ ਦਾ ਕੰਮ ਕਰ ਲੈਂਦੇ ਆ। ਤੇ ਇਹ ਫਿਰ ਤੁਸੀਂ ਕਿਸੇ ਵੇਲੇ ਵੀ ਜਦੋਂ ਤੁਹਾਨੂੰ ਲੋੜ ਹੈਗੀ ਆ, ਕਿਸੇ ਵੇਲੇ ਵੀ ਤੁਸੀਂ ਇਸ ਨੂੰ ਵੇਚ ਸਕਦੇ ਹੋ। ਇਹ ਇੱਕ ਤਰ੍ਹਾਂ ਦਾ ਕਿਸਾਨਾਂ ਦੇ ਕੋਲ ਇੱਕ ATM ਹੀ ਹੈ, ਜਦੋਂ ਵੀ ਮਰਜ਼ੀ ਚਾਹੋ ਤੁਸੀਂ ਬਿਨਾਂ ਖਰਚੇ ਦੇ, ਬਿਨਾਂ ਕਿਸੇ ਚੀਜ਼ ਦੇ, ਬਿਨਾਂ ਕਿਸੇ ਛੁੱਟੀ ਦੇ ਤੁਸੀਂ ਪੈਸੇ ਕਢਵਾ ਸਕਦੇ ਹੋ। ਜਦੋਂ ਹੀ ਤੁਹਾਡੇ ਤੇ ਕੋਈ ਕਹਿੰਦੇ ਹੁੰਦੇ ਆ ਵੀ ਕੋਈ ਖੁਦਾ ਨਾ ਖਾਸਤਾ, ਰੱਬ ਨਾ ਕਰੇ, ਕੋਈ ਇਸ ਤਰ੍ਹਾਂ ਦੀ ਕੋਈ ਅਚਾਨਕ ਸਾਨੂੰ ਪੈਸੇ ਦੀ ਲੋੜ ਪੈ ਗਈ, ਕੋਈ ਘਟਨਾ ਵਾਪਰ ਗਈ, ਤਾਂ ਤੁਸੀਂ ਇੱਕ ਜਾਨਵਰ ਨੂੰ ਵੇਚ ਕੇ ਤੁਸੀਂ ਆਪਣੀ ਉਸ ਲੋੜ ਨੂੰ ਪੂਰਾ ਕਰ ਸਕਦੇ ਹੋ, ਕਿਉਂਕਿ ਬੱਕਰੀ ਪਾਲਣ ਦਾ ਕਿੱਤਾ ਕੋਈ ਮਾੜਾ ਕਿੱਤਾ ਨਹੀਂ ਰਿਹਾ, ਬਹੁਤ ਵਧੀਆ ਗਾ ਇਹ ਬੱਕਰੀਆਂ ਪਾਲਣ ਦਾ ਕਿੱਤਾ। ਜਿਹੜੇ ਭਰਾ ਦੇ ਮਿਹਨਤ ਅਤੇ ਲਗਨ ਦੇ ਨਾਲ ਕਰਦੇ ਆ, ਅੱਜ ਉਹਨਾਂ ਦਾ ਜਿਹੜਾ ਕੰਮ ਹੈਗਾ ਉਹ ਲੱਖਾਂ 'ਚ ਹੈ ਤੇ ਲੱਖਾਂ ਦੇ ਵਿੱਚ ਹੀ ਉਹਨਾਂ ਦੇ ਕੋਲ ਇਸ ਵੇਲੇ ਜਾਨਵਰ ਵੀ ਹੈਗੇ। ਚੰਗੀ ਚੰਗੀ ਬੀਟਲ, ਬਰਬਰੀ, ਇਹ ਨਸਲਾਂ ਦੇ ਜਿਹੜੇ ਸਾਡੇ ਖਾਸ ਕਰਕੇ ਪੰਜਾਬ ਦੇ ਵਿੱਚ ਜ਼ਿਆਦਾਤਰ ਜਿਹੜੇ ਲੋਕ ਹੈਗੇ ਆ, ਬੀਟਲ ਨਸਲ ਨੂੰ ਤੇ ਬਰਬਰੀ ਨਸਲ ਨੂੰ ਬਹੁਤ ਜ਼ਿਆਦਾ ਪਹਿਲ ਦਿੰਦੇ ਆ। ਕਿਸਾਨਾਂ ਨੂੰ ਅੱਜ ਕੱਲ੍ਹ ਇਹਨਾਂ ਦੀਆਂ ਪਰਖਾਂ ਵੀ ਹੋਣ ਲੱਗੀਆਂ ਨੇ ਤੇ ਕਿਸਾਨ ਬਹੁਤ ਵਧੀਆ ਤਰੀਕੇ ਦੇ ਨਾਲ ਇਹਨਾਂ ਦੀ ਸਾਂਭ ਸੰਭਾਲ ਕਰਦੇ ਆ ਤੇ ਚੰਗਾ ਮੁਨਾਫਾ ਵੀ ਕਮਾ ਰਹੇ ਨੇ। ਤੋ ਜਿਹੜੇ ਕਿਸਾਨ ਵੀਰ ਹਜੇ ਘਰਾਂ ਦੇ ਵਿੱਚ ਨਹੀਂ ਰੱਖੀਆਂ ਜਾਂ ਉਹਨਾਂ ਕੋਲੇ ਸਪੇਸ ਹੈਗੀ ਹੈ, ਜਗ੍ਹਾ ਹੈਗੀ ਆ, ਪਾਲਣ ਦੇ ਵਿੱਚ ਕੋਈ ਮੁਸ਼ਕਲ ਨਹੀਂ ਹੈ। ਕੋਈ ਜ਼ਰੂਰੀ ਨਹੀਂ ਹੈ ਕਿ ਤੁਸੀਂ 10-10 ਜਾਨਵਰ ਇਕੱਠੇ ਖਰੀਦ ਕੇ ਰੱਖਣੇ ਆ। ਵਧੀਆ ਨਸਲ ਦੇ ਤੁਸੀਂ ਦੋ ਤਿੰਨ ਜਾਨਵਰ ਆਪਣੇ ਘਰੇ ਰੱਖੋ ਤੇ ਉਹਨਾਂ ਤੋਂ ਹੀ ਸਾਲ ਦਰ ਸਾਲ ਜਿਹੜੇ ਤੁਹਾਡੇ ਕੋਲੇ ਇਹਨਾਂ ਦੀ ਗਿਣਤੀ ਹੈਗੀ ਹੈਗੀ ਜਾਨਵਰਾਂ ਦੀ, ਉਹ ਵਧਣੀ ਸ਼ੁਰੂ ਹੋ ਜਾਣੀ ਹੈਗੀ ਹੈਗੀ। ਸੋ ਤੁਹਾਨੂੰ ਅੱਜ ਕਿਸਾਨਾਂ ਨੂੰ ਗੱਲਬਾਤ ਕਰਕੇ ਸਾਨੂੰ ਬਹੁਤ ਵਧੀਆ ਲੱਗਿਆ ਕਿਸਾਨਾਂ ਦੇ ਨਾਲ। ਉਮੀਦ ਕਰਦਾ ਹਾਂਗਾ ਕਿ ਇਹ ਸਾਡਾ ਦੱਸਿਆ ਹੋਇਆ ਅੰਕੜਾ, ਸਾਡੀ ਦਿੱਤੀ ਹੋਈ ਜਾਣਕਾਰੀ, ਜਿਹੜੇ ਕਿਸਾਨ ਹਜੇ ਨਹੀਂ ਇਸ ਧੰਦੇ ਦੇ ਨਾਲ ਜੁੜੇ ਹੋਏ, ਜ਼ਰੂਰ ਉਹ ਇਸ ਧੰਦੇ ਦੇ ਨਾਲ ਜੁੜ ਕੇ ਉਹ ਆਪਣੇ ਪਰਿਵਾਰ ਦੀ ਜਿਹੜੀ ਆਰਥਿਕ ਹਾਲਤ ਆ, ਉਹਨੂੰ ਹੋਰ ਮਜ਼ਬੂਤ ਕਰ ਸਕਦੇ ਨੇ। ਤੇ ਸਾਡੀ ਅੱਜ ਦੀ ਇਹ ਵੀਡੀਓ ਇੱਥੇ ਹੀ ਸਮਾਪਤ ਹੁੰਦੀ ਹੈ। ਮਿਲਦੇ ਹਾਂ ਦੋਸਤੋ ਇੱਕ ਹੋਰ ਕਿਸੇ ਕਿਸਾਨੀ ਧੰਦੇ ਦੀ ਕਿਸੇ ਹੋਰ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਸੀਂ ਆਪਣੇ ਦੋਸਤ ਹਰਪ੍ਰੀਤ ਨੂੰ ਦਿਓ ਇਜਾਜ਼ਤ। ਧੰਨਵਾਦ ਜੀ, ਨਮਸਕਾਰ।